ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਨਾ ਅਹ, ਰੋਜ਼ ਕੋਈ ਨਾ ਕੋਈ ਕੇਸਿਸ ਆਉਂਦੇ ਨੇ ਔਰ ਪੂਰੇ ਪੈਨ ਇੰਡੀਆ ਦੇ ਵਿੱਚ ਜਸ ਸੇਵਾ ਸੁਸਾਇਟੀ ਦੇ ਕਾਰਜਾਂ ਬਾਰੇ ਅਹ, ਲੋਕਾਂ ਨੂੰ ਪਤਾ ਹੈ ਔਰ ਕਿਤੇ ਨਾ ਕਿਤੇ ਲੋੜ ਹੁੰਦੀ ਹੈ ਤੇ ਸਾਡੀ ਜਸ ਸੇਵਾ ਸੁਸਾਇਟੀ ਦੀ ਰੈਫਰੈਂਸ ਕਰ ਦਿੰਦੇ ਆ। ਸਾਡੇ ਕੋਲ ਭੈਣ ਆਈ ਜੰਮੂ ਤੋਂ ਔਰ ਅਸੀਂ ਇਹਨਾਂ ਦਾ ਫੇਸ ਬਿਲਕੁਲ ਬਲਰ ਕਰਕੇ ਤੁਹਾਨੂੰ ਦਿਖਾ ਰਹੇ ਹਾਂ ਔਰ ਇੰਨਾ ਕੁ ਬੁਰਾ ਹਾਲ ਹੈ ਕਿ ਘਰ ਦੇ ਵਿੱਚ ਬਲਾਸਟ ਹੋਇਆ ਸਿਲੰਡਰ ਦਾ, ਜਿਹਦੇ ਵਿੱਚ ਫਾਦਰ ਦੀ ਡੈਥ ਹੋ ਗਈ ਔਰ ਕਮਾਈ ਦਾ ਕੋਈ ਸਾਧਨ ਨਹੀਂ। ਛੋਟਾ ਭਰਾ ਵੀ ਜਲ ਗਿਆ, ਆਪ ਵੀ ਬੁਰੀ ਤਰ੍ਹਾਂ ਜਲੇ ਹੋਏ ਆ, ਤਾਂ ਹੀ ਅਸੀਂ ਸਾਰਾ ਕਵਰ ਕੀਤਾ ਹੋਇਆ। ਔਰ ਅੰਮ੍ਰਿਤਸਰ ਦੇ ਕੁਝ ਵਧੀਆ ਮੈਂਬਰਸ ਨੇ, ਡਾਕਟਰਸ ਨੇ, ਜਿਹੜੇ ਇਹਨਾਂ ਦਾ ਇਲਾਜ ਕਰ ਰਹੇ ਨੇ ਔਰ ਥੋੜੀ ਬਹੁਤੀ ਮਦਦ ਉਹ ਵੀ ਕਰ ਰਹੇ ਨੇ ਔਰ ਥੋੜੀ ਬਹੁਤੀ ਮਦਦ ਉਹ ਚਾਹੁੰਦੇ ਨੇ ਕਿ ਬਾਕੀ ਜਾਣੇ ਕਰਨ, ਔਰ ਇਸ ਲਈ ਅਸੀਂ ਜਿਹੜਾ ਵਾ ਇਹਨਾਂ ਦੀ ਮਦਦ ਕਰ ਰਹੇ ਹਾਂ। ਔਰ ਹਾਲ ਬਹੁਤ ਖਰਾਬ ਹੈ ਤੇ ਮੈਂ ਸਿਰਫ ਹੈਂਡਸ ਤੁਹਾਨੂੰ ਦਿਖਾ ਦਿੰਦਾ। ਪਲੀਜ਼ ਆਪਣੇ ਹੱਥ ਦਿਖਾਇਓ ਜਿੱਥੇ ਸਾਰਾ ਕੰਮ ਚੱਲਣਾ। ਔਰ ਤੁਸੀਂ ਵੇਖ ਸਕਦੇ ਹੋ ਇਹ ਸਾਰੇ ਹੱਥ ਔਰ ਸਾਰੀ ਆਲਮੋਸਟ ਬਾਡੀ 'ਚ ਵੀ ਇਦਾਂ ਵਾ ਤੇ ਇੱਥੋਂ ਵੀ ਸਾਰਾ ਬੋਲਣ 'ਚ ਵੀ ਦਿੱਕਤ ਹੁੰਦੀ ਹੈ। ਇਲਾਜ ਚੱਲਣਾ ਵਾ, ਤਕਰੀਬਨ ਚਾਲੀ ਹਜ਼ਾਰ ਰੁਪਏ ਦਾ ਇਲਾਜ ਇਹਨਾਂ ਦਾ। ਇਹ ਦਸ ਸਿਟਿੰਗਸ ਹੋਣੀਆਂ ਜਿਹਦੇ ਤੇ ਇਹਨਾਂ ਦਾ ਇਲਾਜ ਹੋਣਾ ਬਰਨ ਇੰਜਰੀਜ਼ ਦਾ। ਤੇ ਬੇਨਤੀ ਹੈ ਸਭ ਨੂੰ, ਦਸ ਹਜ਼ਾਰ ਰੁਪਏ ਦੀ ਸ਼ੁਰੂਆਤੀ ਹੈਲਪ। ਅਸੀਂ ਕਿਤੋਂ ਇਕੱਠੇ ਨਹੀਂ ਕੀਤੇ, ਕੁਝ ਨਹੀਂ ਕੀਤਾ। ਪਹਿਲੇ ਹੈਲਪ ਅਸੀਂ ਆਪ ਕਰਨੀ ਹੁੰਦੀ ਆਪਣੇ ਕੋਲੋਂ, ਫਿਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ। ਤੇ ਮੇਰੀ ਬੇਨਤੀ ਹੈ ਸਭ ਨੂੰ ਕਿ ਇਸ ਭੈਣ ਦੀ ਮਦਦ ਕਰਿਓ ਔਰ ਇਹਨਾਂ ਦਾ ਫੋਨ ਨੰਬਰ ਹੀ ਬੋਲ ਦਿਓ ਆਪਣਾ ਪਲੀਜ਼ ਤੁਸੀਂ। ਇਹਨਾਂ ਕੋਲੋਂ ਨਹੀਂ ਬੋਲਿਆ ਜਾਣਾ, ਮੈਂ ਇਹਨਾਂ ਦਾ ਫੋਨ ਨੰਬਰ ਥੱਲੇ ਟੈਗ ਕਰ ਦਾਂਗਾ। ਇਹਨਾਂ ਦੀ ਭੈਣ ਸੋਨਾਲੀ, ਉਹਨਾਂ ਨੂੰ ਫੋਨ ਕਰਕੇ ਡਾਇਰੈਕਟ ਉਹਨਾਂ ਦਾ ਜੋ ਜੀਪੇ ਤੁਹਾਨੂੰ ਦੱਸਣਗੇ ਉਹ ਤੇ ਮਦਦ ਕਰਿਓ। ਜੇ ਸਾਡੇ ਨਾਲ ਮਦਦ ਕਰਨੀ ਤਾਂ ਸਾਡਾ ਜੀਪੇ ਆਲਰੇਡੀ ਤੁਹਾਡੇ ਕੋਲ ਹੈਗਾ, ਨੌਂ ਅੱਠ ਸੱਤ ਅੱਠ ਨੌਂ ਨੌਂ ਇੱਕ ਜ਼ੀਰੋ ਚਾਰ ਨੌਂ। ਜੋ ਵੀ ਤੁਹਾਡੀ ਮਦਦ ਆਏਗੀ, it is a promise, ਇਸ ਭੈਣ ਤੇ ਲੱਗੇਗੀ। ਔਰ ਜਿਹੜੇ ਡਾਕਟਰ ਸਾਹਿਬ ਇਹਨਾਂ ਦਾ ਇਲਾਜ ਕਰ ਰਹੇ, ਮੇਰੀ ਉਹਨਾਂ ਨੂੰ ਬੇਨਤੀ ਹੈ, ਤੁਸੀਂ ਹੋਰ ਲੈਸ ਕਰ ਦਿਓ ਤੇ ਜਿਵੇਂ ਤੁਸੀਂ ਚਾਲੀ ਕਿਹਾ, ਤੁਸੀਂ ਵੀਹ ਕਰ ਦਿਓ, ਵੀਹ ਮੈਂ ਪਾ ਦਾਂਗਾ ਤੇ ਇਹਦਾ ਇਲਾਜ ਕਰ ਦਈਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਚੰਗੇ ਕੰਮਾਂ 'ਚ ਮਦਦ ਕਰਦੇ ਰਹੋ। ਹਮੇਸ਼ਾ ਇੱਕ ਦੂਜੇ ਦੀ ਮਦਦ ਕਰਨੀ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।